ਅੱਜ ਪਿੰਡ ਰਾਮਿਆਣੇ ਬਹੁਤ ਜਿਹੜੀ ਮੰਦਭਾਗੀ ਘਟਨਾ ਹੋਈ ਹੈ। ਸਾਡੇ ਬਾਪੂ, ਸਾਡੇ ਸੇਵਾਦਾਰ, ਕਾਰ ਸੇਵਾ ਦੇ ਸੇਵਾਦਾਰ, ਅੱਜ ਉਹ ਸਾਨੂੰ ਸਿੱਧਵੀਂ ਵਿਛੋੜਾ ਦੇ ਗਏ ਆ। ਬਹੁਤ ਵੱਡਾ ਘਾਟਾ ਜਿਹੜਾ ਪਿਆ ਪਿੰਡ ਰਾਮਿਆਣੇ ਨੂੰ ਨਹੀਂ ਪਿਆ, ਆਸ-ਪਾਸ ਦੇ ਪਿੰਡਾਂ ਨੂੰ, ਸਾਨੂੰ ਸਾਰਿਆਂ ਨੂੰ ਹੀ ਪਿਆ। ਅ, ਪੂਰੇ ਪੰਜਾਬ 'ਚ ਹੀ ਇਸ ਗੱਲ ਦੀ ਜਿਹੜੀ ਚਰਚਾ ਛਿੜੀ ਹੈ ਵੀ ਸੰਤ ਮਹਾਂਪੁਰਸ਼ਾਂ ਦਾ ਜਿਹੜਾ ਦੇਹਾਂਤ ਆ ਜਿਹੜਾ ਹੋਇਆ, ਇਸ ਕਰਕੇ ਸਾਰਿਆਂ ਨੂੰ ਇਸ ਦਾ ਜਿਹੜਾ ਘਾਟਾ ਪਿਆ ਹੈਗਾ।
ਇਹ ਰਾਮਿਆਣੇ ਪਿੰਡ ਤੋਂ ਜਿਹੜੇ ਚਾਰ ਜੋ ਧਾਰਮਿਕ ਸਥਾਨ ਤੇ ਚੱਲੇ ਸੀ, ਜੋ ਧਾਰਮਿਕ ਬਿਰਤੀ ਦੇ ਇਨਸਾਨ ਸੀ, ਦੁਰਘਟਨਾ ਵਾਪਰ ਕੇ ਉਹ ਜਾਨ ਚਲੀ ਗਈ ਆ।
ਸਾਡੇ ਪਿੰਡ ਵਾਸਤੇ ਕੱਲ੍ਹ ਦਾ ਦਿਨ ਬਹੁਤ ਮਾੜਾ ਦਿਨ ਚੜ੍ਹਿਆ ਜੀ। ਬਹੁਤ ਵਧੀਆ ਇਨਸਾਨ ਸੀਗੇ, ਗੁਰੂ ਘਰ ਨਾਲ ਜੁੜੇ ਹੋਏ ਸੀਗੇ, ਬਹੁਤ ਸ਼ਰਧਾ ਰੱਖਦੇ ਸੀ, ਸੇਵਾ ਤੇ ਜਾਂਦੇ ਹੁੰਦੇ ਬਾਬਿਆਂ ਨਾਲ, ਤੇ ਬਹੁਤ ਭੈੜਾ ਐਕਸੀਡੈਂਟ ਹੋਇਆ ਜਿਨ੍ਹਾਂ ਕਰਕੇ ਇਹਨਾਂ ਦੀ ਪੰਜਾਂ ਦੀ ਮੌਤ ਹੋ ਗਈ। ਇੱਕ ਐਮਰਜੈਂਸੀ ਦਾਖਲ, ਉਹ ਵੀ ਸੀਰੀਅਸ ਆ, ਉਹ ਵੀ ਰਾਮੇਆਣੇ ਦਾ ਹੀ ਹੈ ਜੀ।
ਇੱਕ ਚੰਗੇ ਕਾਰਜ ਤੇ ਗਏ ਸੀ। ਇਸ ਦੁੱਖ ਦੀ ਘੜੀ ਤੇ ਅਸੀਂ ਪਰਿਵਾਰ ਦੇ ਨਾਲ ਹਾਂ।
ਵੈਸੇ ਬਹੁਤ ਦੁਖਦਾਈ ਘਟਨਾ ਜੀ, ਆਪਣੇ ਜ਼ਿਲ੍ਹੇ ਦੇ ਵਿੱਚ ਵੀ ਕਦੇ ਐਸਾ ਨਹੀਂ ਹੋਇਆ। ਬਾਕੀ ਜੋ ਪ੍ਰਮਾਤਮਾ ਨੂੰ ਮਨਜ਼ੂਰ ਆ, ਉਹਦੀ ਰਜ਼ਾ ਦੇ ਵਿੱਚ ਰਹਿਣਾ ਪੈਂਦਾ। ਸਾਡੇ ਨੌ ਜਾਣੇ ਸੀ ਕੁੱਲ, ਇਹਦੇ ਚੋਂ ਚਾਰ ਜਾਣੇ ਠੀਕ ਆ, ਪੰਜਾਂ ਦੀ ਡੈਥ ਹੋ ਗਈ ਜੀ, ਇੱਕ ਹਜੇ ਥੋੜਾ ਜਿਹਾ ਸੀਰੀਅਸ ਹੈ।
ਯਾਤਰਾ ਕਰਨ ਵਾਸਤੇ ਹਰ ਬੰਦਾ ਜਾਂਦਾ ਤੇ ਕੋਈ ਚੰਗੇ ਕਾਰਜ ਵਾਸਤੇ ਜਾਂਦਾ। ਜਦੋਂ ਇਹੋ ਜਿਹੀ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ ਤਾਂ ਇਲਾਕੇ 'ਚ ਨਹੀਂ, ਸਾਰੇ ਪੰਜਾਬ 'ਚ ਹੀ ਸੋਗ ਦਾ ਜਿਹੜੀ ਲਹਿਰ ਹੁੰਦੀ ਹੈ।
ਪੰਜ ਮਹਾਨ ਹਸਤੀਆਂ ਜਿਨ੍ਹਾਂ ਦਾ ਅੱਜ ਇੱਥੇ ਅੰਤਿਮ ਸੰਸਕਾਰ ਹੈ, ਇਹ ਸ਼ੁਰੂ ਤੋਂ ਹੀ ਮਤਲਬ ਕਾਰ ਸੇਵਾ ਵਾਲੇ ਬਾਬਿਆਂ ਨਾਲ ਲਗਭਗ ਹਰੇਕ ਗੁਰਦੁਆਰਾ ਸਾਹਿਬ ਕਿਤੇ ਵੀ ਇੰਡੀਆ 'ਚ ਲੈਂਟਰ ਦੀ ਸੇਵਾ ਤੇ ਜਾਂਦੇ ਹੀ ਰਹਿੰਦੇ ਸੀ। ਉਸੇ ਤਰ੍ਹਾਂ ਹੀ ਇਹ ਪਰਸੋਂ ਬਾਬਾ ਜੀਵਨ ਸਿੰਘ ਜੀ ਦੀ ਬਰਸੀ ਤੇ ਗਏ ਸੀ ਤੇ ਆਉਂਦੇ ਸਮੇਂ ਇਹ ਹਾਦਸਾ ਵਾਪਰਿਆ, ਜੋ ਇੱਕ ਸਰਕਾਰੀ ਹਰਿਆਣਾ ਰੋਡਵੇਜ ਬੱਸ ਨੇ ਟੱਕਰ ਮਾਰੀ।
ਆਪਣੀ ਆਸਥਾ ਕਰਕੇ ਉੱਥੇ ਜਾ ਰਹੇ ਸੀ, ਮੱਥਾ ਟੇਕਣ ਜਾ ਰਹੇ ਸੀਗੇ, ਪਰ ਅਚਾਨਕ ਇਹ ਘਟਨਾ ਵਾਪਰ ਜਾਣੀ, ਇਹ ਤੇ ਦੁੱਖ ਪ੍ਰਗਟ ਹੀ ਕੀਤਾ ਜਾ ਸਕਦਾ, ਅਫਸੋਸ ਕੀਤਾ ਜਾ ਸਕਦਾ ਹੈ। ਤੇ ਅਫਸੋਸ ਅੱਜ ਦੇ ਦਿਨ ਤੇ ਸਮੁੱਚੇ ਇਲਾਕੇ ਨੂੰ, ਸਮੁੱਚੇ ਇਲਾਕੇ ਵੱਲੋਂ।
ਬਾਬਾ ਜੀ, ਜੋ ਇਹ ਅੱਜ ਬਹੁਤ ਮੰਦਭਾਗੀ ਖਬਰ ਹੈ, ਪੰਜ ਜਿਹੜੇ ਯਾਤਰਾ ਤੇ ਗਏ ਸੀ ਉਹਨਾਂ ਦੇ ਐਕਸੀਡੈਂਟ ਦੌਰਾਨ ਮੌਤ ਹੋ ਜਾਂਦੀ ਹੈ, ਉਹਨਾਂ ਬਾਰੇ ਦੱਸੋ ਅ, ਵੀ ਕਿਹੜੇ ਕਿਹੜੇ ਸਿੰਘ ਗਏ ਸੀ ਤੇ ਕਿਸ ਤਰ੍ਹਾਂ ਜਿਹੜਾ ਇਹਨਾਂ ਦਾ ਉੱਥੇ ਐਕਸੀਡੈਂਟ ਹੋਇਆ?
ਸਿੰਘਾਂ ਦਾ ਨਾਂ ਤਾਂ ਮੈਂ ਸਾਰਾ ਜਾਣਦਾ ਨਹੀਂ ਕਿ ਸਿੰਘ ਇਸੇ ਪਿੰਡ ਦੇ ਹੀ ਨੇ ਤੇ ਮੌਕੇ ਤੇ ਅਸੀਂ ਪਹੁੰਚ ਗਏ ਸੀ, ਸਮਝ ਗਏ ਨਾ, ਤੇ ਦੋ ਕੁ ਸਿੰਘਾਂ ਨੂੰ ਜਾਣਦਾ ਮੈਂ।
ਜੀ, ਜੀ, ਕਿਹੜੀ ਜਗ੍ਹਾ ਤੇ ਗਏ ਸੀ ਯਾਤਰਾ ਕਰਨ?
ਇਹ ਇੱਥੋਂ ਤੁਰੇ, ਰਾਤ ਜਾ ਕੇ ਕੈਂਥਲ ਰਹਿ ਗਏ, ਕੈਂਥਲ ਸਵੇਰੇ ਨਾਮ ਜਪ ਕੇ, ਜਲ ਪਾਣੀ ਛਕ ਕੇ, ਉਥੋਂ ਤੀਹ ਕਿਲੋਮੀਟਰ ਦਾ ਸਫ਼ਰ ਹੈ ਭੇਵਾ, ਭੇਵੇ ਜਾ ਰਹੇ ਸੀ ਤੇ ਉੱਥੋਂ ਇਹ ਆਰਾਮ ਨਾਲ ਲੱਗ ਜਾਂਦੇ ਨੇ, ਕੋਈ ਪੰਤਾਲੀ ਪੰਜਾਹ ਦੇ ਸਪੀਡ ਦੀ ਗੱਡੀ ਸਪੀਡ ਹੈ। ਤੇ ਮਗਰੋਂ ਹਿਸਾਰ ਡੀਪੂ ਰੋਡਵੇਜ ਬੱਸ ਆਈ, ਹਰਿਆਣਾ ਰੋਡਵੇਜ, ਉਹ ਬੱਸ ਇੰਨੀ ਤੇਜ਼ ਲੱਗਦੀ ਸੀ ਜਿਵੇਂ ਵੱਜੀ ਉਹ, ਉਹਨੇ ਆਣ ਕੇ ਪਿੱਛੋਂ ਹਿੱਟ ਕੀਤਾ ਆਪਣੀ ਗੱਡੀ ਨੂੰ, ਡਰਾਈਵਰ ਸਾਈਡ ਪਿੱਛੋਂ ਹਿੱਟ ਕੀਤਾ ਤੇ ਇੰਨੀ ਜ਼ਬਰਦਸਤ ਟੱਕਰ ਸੀ ਕਿ ਬੱਸ ਦਾ ਬੰਪਰ ਟੁੱਟ ਕੇ ਉਹਦੀ ਚਾਸੀ ਅੱਗੇ ਗਾਡਰੀ ਲੱਗੀ ਹੁੰਦੀ ਚਾਸੀ ਨੂੰ ਜੋੜਨ ਵਾਸਤੇ, ਅੱਗੇ ਮੂਹਰ ਟੋਚਨ ਟੋਚਨ ਪਾਉਣ ਵਾਸਤੇ, ਉਹ ਗਾਡਰੀ ਟੁੱਟ ਕੇ ਇੱਕ ਕੇ ਡੇਢ ਫੁੱਟ ਦਾ ਚੈਸੀ ਦਾ ਟੋਟਾ ਟੁੱਟ ਕੇ ਤੇ ਰੈਡੀਏਟਰ ਨੂੰ ਪਿੱਛੇ ਧੱਕ ਕੇ ਇੰਜਨ ਤੋਂ ਇੰਜਨ ਇੰਜਨ ਦੇ ਨਾਲ ਲਾਤਾ ਹਿਸਾਬ ਲਾ ਲਓ।
ਇਹ ਨਹੀਂ ਜ਼ਬਰਦਸਤ ਟੱਕਰ ਸੀ ਤੇ ਗੱਡੀ ਦਸ ਕਦਮਾਂ ਅੱਗੇ ਜਾ ਕੇ, ਜਦੋਂ ਟੱਕਰ ਹੋਈ ਏ ਉਦੋਂ ਦਸ ਕਦਮਾਂ ਅੱਗੇ ਜਾ ਕੇ ਪਲਟੀ ਏ, ਸਮਝੀ ਨਾ, ਦਸ ਕਦਮ ਅੱਗੇ ਜਾ ਕੇ ਪਲਟੀ।
ਕਿੰਨੀਆਂ ਸੰਗਤਾਂ ਦਾ ਜਿਹੜਾ ਜਥਾ ਗਿਆ ਸੀ ਇੱਥੋਂ?
ਇਹ ਸਾਰਾ ਇੱਥੋਂ ਅੱਠ ਦਸ ਸੰਗਤਾਂ ਹੈਗੀਆਂ ਸੀ। ਹਾਂ, ਸੋ ਚਾਰਾਂ ਦੀ ਮੌਕੇ ਤੇ, ਦੋ ਦੀ ਮੌਕੇ ਤੇ ਮੌਤ ਮੌਤ ਹੋ ਗਈ, ਦੋ ਦੀ ਹਸਪਤਾਲ ਜਾ ਕੇ ਦਮ ਤੋੜ ਗਏ, ਇੱਕ ਇਲਾਜ ਹੀ ਦਿਨ ਦਾ ਦਮ ਤੋੜ ਗਿਆ, ਇੱਕ ਇਲਾਜ ਹੀ ਦੇਣਾ ਜੇ ਸੀਰੀਅਸ ਹੈ। ਹਾਂ, ਇੰਨੀ ਬੇਨਤੀ ਕਰਦੇ ਖਿਮਾ ਦਾ ਜਾਚਕ ਹਾਂ।
ਜਿਹੜੇ ਹੁਣ ਫੱਟੜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅਹ ਪਿੰਡ ਅ, ਰਾਮੇਆਣੇ ਦੇ ਵਸ ਅ, ਵਿੱਚ ਅਸੀਂ ਇਸ ਵਕਤ ਇਤਿਹਾਸਕ ਨਗਰੀ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜੋ ਪਵਿੱਤਰ ਸਥਾਨ ਹੈ ਪਿੰਡ ਰਾਮੇਆਣੇ ਦੇ ਵਿੱਚ ਇਸ ਵਕਤ ਅਸੀਂ ਖੜੇ ਹਾਂ। ਇੱਥੋਂ ਇੱਕ ਯਾਤਰਾ ਦੀ ਖਾਤਰ ਪਿੰਡ ਦੇ ਵਿੱਚੋਂ ਜਥਾ ਗਿਆ ਸੀ, ਰਸਤੇ ਦੇ ਵਿੱਚ ਇੱਕ ਐਕਸੀਡੈਂਟ ਹੋ ਜਾਂਦਾ। ਐਕਸੀਡੈਂਟ ਦੌਰਾਨ ਜਿਹੜੇ ਦੋ ਯਾਤਰੀ ਸੀ ਉਹਨਾਂ ਦੀ ਮੌਤ ਹੋ ਜਾਂਦੀ ਹੈ, ਪਰ ਇਸ ਅੱਜ ਇਸ ਪਿੰਡ ਦੇ ਵਿੱਚ ਉਹਨਾਂ ਦਾ ਸੰਸਕਾਰ ਪੂਰੀਆਂ ਰਸਮਾਂ ਦੇ ਨਾਲ, ਧਾਰਮਿਕ ਰਸਮਾਂ ਦੇ ਨਾਲ ਕੀਤਾ ਜਾ ਰਿਹਾ। ਸਿੱਖ ਸੰਗਤਾਂ ਬਹੁਤ ਦੂਰੋਂ ਦੂਰੋਂ, ਨੇੜੇ ਨੇੜੋਂ ਪਿੰਡਾਂ ਦੇ ਵਿੱਚੋਂ ਆਈਆਂ। ਬਹੁਤ ਹੀ ਦੁਖਦਾਈ ਖਬਰ ਹੈ। ਪਿੰਡ ਰਾਮੇਆਣੇ ਦੇ ਵਿੱਚ ਅਸੀਂ ਇਸ ਵਕਤ ਮੌਜੂਦ ਹਾਂ, ਜਿੱਥੇ ਦੂਰੋਂ ਦੂਰੋਂ ਸਿੱਖ ਸੰਗਤਾਂ ਆਈਆਂ। ਜਿਹੜੇ ਸ਼ਰਧਾਲੂ ਇੱਥੋਂ ਯਾਤਰਾ ਤੇ ਗਏ ਸੀ ਉਹਨਾਂ ਦਾ ਪਿੰਡ ਰਾਮੇਆਣੇ ਦੇ ਵਿੱਚ ਗੁਰੂ ਘਰ ਦੇ ਵਿੱਚ ਹੀ ਉਹਨਾਂ ਦਾ ਜਿਹੜਾ ਅੱਜ ਸੰਸਕਾਰ ਕੀਤਾ ਜਾ ਰਿਹਾ। ਬਾਬਾ ਮੱਖਣ ਸਿੰਘ ਜੀ ਜੋ ਲੰਮੇ ਸਮੇਂ ਤੋਂ ਗੁਰੂ ਘਰ ਦੀ ਸੇਵਾ ਕਰਦੇ ਆ ਰਹੇ ਸੀ, ਕਾਰ ਸੇਵਾ ਵਾਲੇ ਬਾਬੇ ਮੱਖਣ ਸਿੰਘ ਜੀ।
ਅੱਜ ਪਿੰਡ ਰਾਮੇਆਣੇ ਬਹੁਤ ਜਿਹੜੀ ਮੰਦਭਾਗੀ ਘਟਨਾ ਹੋਈ ਹੈ। ਸਾਡੇ ਬਾਪੂ, ਸਾਡੇ ਸੇਵਾਦਾਰ, ਕਾਰ ਸੇਵਾ ਦੇ ਸੇਵਾਦਾਰ ਜਿਹੜੇ ਗੁਰੂ ਘਰ ਸੇਵਾ ਕਰਦੇ ਸੀਗੇ, ਅਕਸਰ ਹੀ ਉਹ ਬਹੁਤ ਉਹਨਾਂ ਦਾ ਚੰਗਾ ਸੁਭਾਅ, ਨਿੱਘੇ ਸੁਭਾਅ ਦੇ ਸਨ ਤੇ ਅੱਜ ਉਹ ਸਾਨੂੰ ਸਿੱਧਵੀਂ ਵਿਛੋੜਾ ਦੇ ਗਏ ਆ। ਬਹੁਤ ਵੱਡਾ ਘਾਟਾ ਜਿਹੜਾ ਪਿਆ ਪਿੰਡ ਰਾਮੇਆਣੇ ਨੂੰ ਨਹੀਂ ਪਿਆ, ਆਸ-ਪਾਸ ਦੇ ਪਿੰਡਾਂ ਨੂੰ, ਸਾਨੂੰ ਸਾਰਿਆਂ ਨੂੰ ਹੀ ਪਿਆ। ਇਸ ਕਰਕੇ ਕਿ ਉਹ ਟਿੱਲਾ ਸਾਹਿਬ ਗੁਰਦੁਆਰਾ ਜੈਤੋ ਵੀ ਸੇਵਾ ਕਰਨ ਜਾਂਦੇ ਸੀਗੇ, ਹੋਰ ਵੀ ਵੱਖ-ਵੱਖ ਗੁਰੂ ਘਰਾਂ 'ਚ ਸੇਵਾ ਕਰਦੇ ਸਨ ਤੇ ਬਹੁਤ ਚੰਗੇ ਸੁਭਾਅ ਦੇ ਸਨ ਪੰਜੇ ਹੀ। ਤੇ ਅੱਜ ਬਹੁਤ ਜਿਹੜਾ ਮੰਦਭਾਗਾ ਇਹ ਹੋਇਆ ਤੇ ਅਸੀਂ ਪ੍ਰਮਾਤਮਾ ਮੂਹਰੇ ਇਹ ਅਰਦਾਸ ਕਰਦੇ ਹਾਂ ਵੀ ਉਹਨਾਂ ਨੂੰ ਆਪਣੇ ਚਰਨਾਂ 'ਚ ਜਿਹੜਾ ਨਿਵਾਸ ਬਖਸ਼ਣ ਜੀ।
ਇਲਾਕੇ ਨੂੰ ਬਹੁਤ ਜਾਣੀ ਕਿ ਅੱਜ ਪੂਰਾ ਅਫਸੋਸ ਹੈ। ਸਿੱਖ ਸੰਗਤਾਂ ਦੂਰੋਂ ਨੇੜਿਓਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਕਿ ਜਦੋਂ ਇਹ ਦੁਖਦਾਈ ਖਬਰ ਸੁਣੀ ਲੋਕਾਂ ਨੇ, ਕਾਫੀ ਪਿੰਡਾਂ 'ਚ ਵੀ ਲੋਕ ਪਹੁੰਚ ਰਹੇ ਆ ਗੁਰੂ ਜੀ।
ਬਿਲਕੁਲ ਜੀ, ਦੇਖੋ ਕੱਲੇ ਪਿੰਡ ਰਾਮੇਆਣੇ ਦੇ ਇਹ ਸੰਤ ਨਹੀਂ ਸਨ ਜਾਂ ਸੇਵਾਦਾਰ ਨਹੀਂ ਸਨ, ਇਹ ਸਾਰੇ ਪਿੰਡਾਂ ਦੇ ਸਨ। ਇਸ ਕਰਕੇ ਸਾਰਿਆਂ ਨੂੰ ਹੀ ਘਾਟਾ ਪਿਆ। ਜਿੱਥੇ ਪਿੰਡ ਰਾਮੇਆਣੇ ਘਟਨਾ ਹੋਈ ਹੈ ਤੇ ਸਾਰੇ ਅੱਜ ਪਿੰਡਾਂ 'ਚ ਜਦੋਂ ਪਤਾ ਲੱਗਿਆ, ਪੂਰੇ ਪੰਜਾਬ 'ਚ ਹੀ ਇਸ ਗੱਲ ਦੀ ਜਿਹੜੀ ਚਰਚਾ ਛਿੜੀ ਹੈ ਵੀ ਸੰਤ ਮਹਾਂਪੁਰਸ਼ਾਂ ਦਾ ਜਿਹੜਾ ਦੇਹਾਂਤ ਆ ਜਿਹੜਾ ਹੋਇਆ, ਇਸ ਕਰਕੇ ਸਾਰਿਆਂ ਨੂੰ ਇਸ ਦਾ ਜਿਹੜਾ ਘਾਟਾ ਪਿਆ ਹੈਗਾ। ਧੰਨਵਾਦ ਜੀ।
ਜੀ, ਹੋਰ ਵੀ ਇਹ ਸਿੱਖ ਸੰਗਤਾਂ ਜਿਹੜੀਆਂ ਇਲਾਕੇ 'ਚ ਪਹੁੰਚੀਆਂ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਹੁਤ ਹੀ ਦੁੱਖ ਦੀ ਗੱਲ ਹੈ ਕਿ ਜਿਹੜੀਆਂ ਇੱਥੋਂ ਯਾਤਰੀ ਗਏ ਸੀ ਸੀ ਯਾਤਰਾ ਕਰਨ, ਉਹਨਾਂ ਦੀ ਉੱਥੇ ਰਸਤੇ ਦੇ ਵਿੱਚ ਐਕਸੀਡੈਂਟ ਦੌਰਾਨ ਮੌਤ ਹੋਈ ਹੈ। ਅੱਜ ਪਿੰਡ ਰਾਮੇਆਣੇ ਦੇ ਵਿੱਚ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਹੈ। ਜਿਹੜੇ ਪੰਜ ਯਾਤਰੀ ਸੀ, ਉਹਨਾਂ ਦੀ ਉੱਥੇ ਐਕਸੀਡੈਂਟ ਦੌਰਾਨ ਮੌਤ ਹੋ ਜਾਂਦੀ ਹੈ। ਅੱਜ ਗੁਰੂ ਘਰ ਪਿੰਡ ਰਾਮਿਆਣਾ ਦੇ ਵਿੱਚ ਇਤਿਹਾਸਕ ਨਗਰੀ ਹੈ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਗੁਰਦੁਆਰੇ ਦੇ ਵਿੱਚ ਉਹਨਾਂ ਦਾ ਅੱਜ ਸੰਸਕਾਰ ਕੀਤਾ ਜਾ ਰਿਹਾ ਸਾਰੀਆਂ ਰਸਮਾਂ ਦੇ ਨਾਲ। ਕਿਵੇਂ ਦੇਖੋਗੇ ਢਿੱਲੋਂ ਸਾਹਿਬ, ਇਹ ਜਿਹੜਾ ਅੱਜ ਬਹੁਤ ਹੀ ਮੰਦਭਾਗੀ ਖਬਰ ਹੈ ਤੇ ਤੁਸੀਂ ਵੀ ਇੱਥੇ ਪਹੁੰਚੇ ਹੋ?
ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ।
ਜੀ।
ਇਹ ਰਾਮਿਆਣੇ ਪਿੰਡ ਤੋਂ ਜਿਹੜੇ ਚਾਰ ਜੋ ਉੱਥੇ ਧਾਰਮਿਕ ਸਥਾਨ ਤੇ ਚੱਲੇ ਸੀ, ਜੋ ਧਾਰਮਿਕ ਬਿਰਤੀ ਦੇ ਇਨਸਾਨ ਸੀ, ਦੁਰਘਟਨਾ ਵਾਪਰ ਕੇ ਉਹ ਜਾਨ ਚਲੀ ਗਈ ਆ। ਔਰ ਬਾਬਾ ਜੀ ਜਿਹੜੇ ਲੰਮੇ ਸਮੇਂ ਤੋਂ ਕਾਰ ਸੇਵਾ ਵਾਲੇ ਇੱਥੇ ਰਹਿੰਦੇ ਸੀ, ਉਹ ਵੀ ਨਾਲ ਇਹਨਾਂ ਦੇ ਚਲੇ ਗਏ ਆ। ਪਰਮਾਤਮਾ ਅੱਗੇ ਜ਼ੋਰ ਨਹੀਂ ਕੋਈ। ਇਹ ਸਾਰੇ ਬਹੁਤ ਹੀ ਸ- ਵਧੀਆ ਇਨਸਾਨ ਸੀ, ਧਾਰਮਿਕ ਬਿਰਤੀ ਦੇ ਇਨਸਾਨ ਸੀ ਔਰ ਉੱਥੇ ਸੇਵਾ ਕਰਨ ਚੱਲੇ ਸੀ। ਇਸ ਕਰਕੇ ਹੋਰ ਆਪਾਂ ਇਹੀ ਕਹਿ ਸਕਦੇ ਵੀ ਪਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਇਹਨਾਂ ਪਰਿਵਾਰ ਆ, ਸਾਰੇ ਨਗਰ ਨੂੰ, ਸਾਰੇ ਏਰੀਏ ਨੂੰ, ਸਾਡੇ ਨੂੰ ਪਰ ਭਾਣਾ ਮੰਨਣ ਦਾ ਬਲ ਬਖਸ਼ੇ, ਇਹੀ ਕਹਿ ਸਕਦੇ।
ਸਰਪੰਚ ਸਾਹਿਬ, ਅ, ਤੁਹਾਡੇ ਤਾਂ ਨਗਰ ਦੇ ਸੀ, ਕਿੰਨੀ ਕਿੰਨੀ ਕੁ ਉਮਰ ਸੀ ਇਹਨਾਂ ਦੀ?
ਉਮਰ ਜੀ ਤਕਰੀਬਨ ਸੱਠ ਪੈਂਹਠ ਸਾਲ ਦੇ ਵਿੱਚ ਸੀਗੇ ਸਾਰੇ। ਸਾਡੇ ਪਿੰਡ ਵਾਸਤੇ ਕੱਲ੍ਹ ਦਾ ਦਿਨ ਬਹੁਤ ਮਾੜਾ ਦਿਨ ਚੜ੍ਹਿਆ ਜੀ, ਬਹੁਤ ਮਾੜੀ ਘਟਨਾ ਵਾਪਰੀ ਹੈ ਜੀ।
ਜੀ ਜੀ।
ਹਾਂਜੀ, ਤੇ ਬਹੁਤ ਵਧੀਆ ਇਨਸਾਨ ਸੀਗੇ, ਗੁਰੂ ਘਰ ਨਾਲ ਜੁੜੇ ਹੋਏ ਸੀਗੇ, ਬਹੁਤ ਸ਼ਰਧਾ ਰੱਖਦੇ ਸੀ, ਸੇਵਾ ਤੇ ਜਾਂਦੇ ਹੁੰਦੇ ਬਾਬਿਆਂ ਨਾਲ, ਤੇ ਬਹੁਤ ਭੈੜਾ ਐਕਸੀਡੈਂਟ ਹੋਇਆ ਜਿਨ੍ਹਾਂ ਕਰਕੇ ਇਹਨਾਂ ਦੀ ਪੰਜਾਂ ਦੀ ਮੌਤ ਹੋ ਗਈ। ਇੱਕ ਐਮਰਜੈਂਸੀ ਦਾਖਲ, ਉਹ ਵੀ ਸੀਰੀਅਸ ਆ, ਉਹ ਵੀ ਰਾਮੇਆਣੇ ਦਾ ਹੀ ਹੈ ਜੀ।
ਤੇ ਪੰਜੇ ਬੰਦੇ ਹੀ ਆ ਜਿਹੜੇ ਰਾਮਿਆਣੇ ਪਿੰਡ ਦੇ ਹੈਗੇ ਆ, ਛੇਵਾਂ ਆਦਮੀ ਆ ਜਿਹੜਾ ਉਹ ਵੀ ਬਹੁਤ ਗੰਭੀਰ ਆ। ਤੇ ਇਹ ਬਹੁਤ ਹੀ ਜਿਹੜਾ ਕਹਿੰਦੇ ਆ ਵੀ ਪੰਜ ਜਿਹੜੇ ਘਰਾਂ ਦੇ ਆ ਹੈਗਾ, ਅ, ਮਤਲਬ ਕਿ ਉਹਨਾਂ ਦੇ ਸੱਥਰ ਵਿਛ ਗਏ ਹੈਗੇ ਆ। ਤੇ ਦੂਰ ਦੂਰੋਂ ਜਿਹੜੀਆਂ ਸੰਗਤਾਂ ਇੱਥੇ ਅ, ਇਹਦੇ ਵਿੱਚ ਜਿਹੜਾ ਅੱਜ ਉਹਨਾਂ ਦਾ ਅੰਤਮ ਸੰਸਕਾਰ ਹੋ ਰਿਹਾ, ਉਹਦੇ ਵਿੱਚ ਅ, ਅ, ਦੁੱਖ ਪ੍ਰਗਟ ਕਰਨ ਆਈਆਂ, ਅਫਸੋਸ ਪ੍ਰਗਟ ਕਰਨ ਆਈਆਂ ਹੈਗੀਆਂ ਤੇ ਬਹੁਤ ਭਾਰੀ ਇਕੱਠ ਹੈਗਾ। ਤੇ ਮੈਂ ਵੀ ਇਹਦੇ ਵਿੱਚ ਸ਼ਾਮਲ, ਇੰਜੀਨੀਅਰ ਇੰਦਰਜੀਤ ਸਿੰਘ ਐਡਵੋਕੇਟ ਨਿਆਮੀ ਵਾਲੇ ਇਹਦੇ ਵਿੱਚ ਸ਼ਾਮਲ ਹੋਇਆ ਹੈਗਾ। ਆਪਣੇ ਸਾਡੇ ਨਾਲ ਆ ਗੋਲਡੀ ਜੀ ਹੈਗੇ ਆ, ਇਹਨਾਂ ਦੇ ਰਿਸ਼ਤੇਦਾਰ ਸੀਗੇ। ਤੇ ਪਰਮਾਤਮਾ ਜਿਹੜਾ ਇਹ ਵਿਛੜੀ ਆਤਮਾ ਨੂੰ, ਜਿੰਨੀਆਂ ਵੀ ਇਹ ਆਪਣੀਆਂ ਪੰਜੇ ਆਤਮਾਵਾਂ, ਇਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਤੇ ਚਾਰੇ ਪਾਸੇ ਆਪਣੇ ਸਾਡੇ ਸਮਾਜ ਵਿੱਚ ਸ਼ਾਂਤੀ ਰੱਖੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਛੋਟੇ ਕੀ ਲੱਗਦੇ ਤੁਹਾਡਾ?
ਮੇਰੇ ਨਾਨੂ।
ਨਾਨੂ ਸੀ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ।
ਮੇਰਾ ਰਿਸ਼ਤਾ ਸੀ, ਮੇਰੇ ਮਾਮੇ ਦਾ ਸਾਲਾ ਸੀ, ਮੇਰੇ ਮਾਮੇ ਦਾ ਸਾਲਾ ਸੀ।
ਤੁਹਾਡੇ ਰਿਸ਼ਤੇ ਸੀ? ਤੁਹਾਡੇ ਮਾਮੇ
ਉਹ ਵੀ ਇਕੱਠੇ ਹੀ ਸੇਵਾ ਕਰਦੇ ਹੁੰਦੇ ਡੇਰੇ 'ਚ।
ਜੀ।
ਹੂੰ, ਬਹੁਤ ਚਿਰ ਹੋ ਗਿਆ ਸੀ ਉਹਨੂੰ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਉਮਰ ਹੋਊਗੀ ਮਤਲਬ ਪੈਂਹਠ ਕੁ ਸਾਲ।
ਪੈਂਹਠ ਸਾਲ ਸੀ।
ਹੂੰ।
ਕੀ ਕਹਿ ਕੇ ਗਏ ਸੀ ਘਰੋਂ, ਕਿੰਨੇ ਦਿਨਾਂ ਬਾਅਦ ਮੁੜਿਆਂਗੇ ਵਾਪਸ?
ਇੰਨਾ ਤਾਂ ਮੈਂ ਘਰੇ ਗੱਲ ਨਹੀਂ ਕੀਤੀ, ਰਿਸ਼ਤੇਦਾਰ ਆਪਣੇ ਖੜੇ, ਇਹਨਾਂ ਨੂੰ ਜ਼ਿਆਦਾ ਪਤਾ। ਉਹ ਸੇਵਾ ਕਰਨ ਜਾਂਦੇ ਹੁੰਦੇ ਸੀ ਨਾਲ ਬਾਬਾ ਜੀ, ਵੱਡੇ ਬਾਬਾ ਜੀ ਨਾਲ ਗਏ ਸੀ। ਵੱਡੇ ਬਾਬਾ ਜੀ ਉਹ ਬਸ ਵੱਡੇ ਬਾਬਾ ਜੀ ਸੀ ਨਾਲ ਡਰਾਈਵਰ, ਉਹ ਤਾਂ ਦੋਵੇਂ ਮਗਰ ਦੀ ਬੱਸ ਵਾਲੇ ਨੇ ਮਾਰਿਆ ਤਾਂ ਮਗਰ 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 ਬੈਠੇ ਸੀ।
ਜੀ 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 ਜੀ
ਹਾਂ, ਬਾਬੇ ਨੇ ਕੱਢੀ ਉਮਰ ਸਾਰੀ ਸਾਰੀ ਉਮਰ ਜੀ। ਬਾਬੇ ਨੇ ਸੇਵਾ ਕਰ ਜਾਂਦੇ ਸੀ। ਬਾਬੇ ਨੇ ਰਿਸ਼ਤਾ ਕਰਵਾਇਆ ਸੀ ਦੂਜਾ, ਦੋ ਵਿਆਹ ਹੋਏ ਸੀ ਮੇਰੇ ਚਾਚੇ ਦੇ।
ਜੀ।
ਹਾਂ, ਅਸੀਂ ਸੁਨਾਮ ਤੋਂ ਹੈ ਜੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂ, ਮੇਰੇ ਚਾਚਾ ਜੀ ਹੈ।
ਜੀ, ਤੁਹਾਡੇ ਚਾ- ਕੀ ਲੱਗ ਚਾਚਾ ਜੀ ਸੀ।
ਹਾਂ, ਦੋ ਸ਼ਾਦੀਆਂ ਹੋਈਆਂ ਸੀ।
ਜੀ
ਹਾਂ, ਦੋਨੇ ਸਾਥ ਨਹੀਂ ਨਿਭਾਇਆ ਜੀ ਇਹਦਾ।
ਜੀ ਜੀ।
ਹਾਂ, ਹਰੀ ਹਰੀਪੁਰ ਸੇਵਾ ਕਰਦੇ ਸੀ ਚੀਮੇ ਵਾਲੇ ਬਾਬਾ ਜੀ, ਇੱਥੇ ਆਨੰਦ ਕਾਰਜ ਹੋਏ ਸੀ ਚੀਮੇ ਜੀ। ਹਾਂ ਹਾਂ।
ਬਾਬਾ ਮੱਖਣ ਸਿੰਘ ਵਰਗਿਆਂ ਨਾਲ ਗਏ ਸੀ?
ਹਾਂਜੀ ਹਾਂਜੀ ਹਾਂ ਹਾਂਜੀ, ਸੇਵਾ ਤੇ ਗਏ ਸੀ ਜੀ। ਹਾਂ।
ਇਹ ਪਹਿਲੀ ਵਾਰ ਗਏ ਸੀ ਤੇ ਪਹਿਲਾਂ ਵੀ ਗਏ?
ਸਾਰੀ ਉਮਰ ਕੱਢ ਲਈ ਜੀ ਸੇਵਾ ਤੇ।
ਐਮਐਲਏ ਸਾਹਿਬ, ਕਿਵੇਂ ਲੱਗਦਾ ਜਿਹੜਾ ਅੱਜ ਬੜੀ ਦੁੱਖ ਦੀ ਗੱਲ ਆ, ਇਲਾਕੇ ਦੇ ਵਿੱਚ ਸੋਗ ਪਿਆ ਹੋਇਆ, ਜਿਹੜੀਆਂ ਪੰਜ ਮੌਤਾਂ ਰਾਮਿਆਣ ਦੇ ਜਿਹੜੀ ਯਾਤਰੀ ਬਾਹਰ ਯਾਤਰਾ ਕਰਨ ਗਏ ਸੀ ਜਥਾ?
ਦੇਖੋ, ਮੈਨੂੰ ਲੱਗਦਾ ਯਾਤਰਾ ਕਰਨ ਵਾਸਤੇ ਹਰ ਬੰਦਾ ਜਾਂਦਾ ਤੇ ਕੋਈ ਚੰਗੇ ਕਾਰਜ ਵਾਸਤੇ ਜਾਂਦਾ। ਜਦੋਂ ਇਹੋ ਜਿਹੀ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ ਤਾਂ ਇਲਾਕੇ 'ਚ ਨਹੀਂ, ਸਾਰੇ ਪੰਜਾਬ 'ਚ ਹੀ ਸੋਗ ਦਾ ਜਿਹੜੀ ਲਹਿਰ ਹੁੰਦੀ ਹੈ। ਸੋ ਬਹੁਤ ਹੀ ਦੁਖਦਾਈ ਘਟਨਾ, ਮੇਰੇ ਹਲਕੇ ਦੇ ਹੈਗੇ ਆ। ਸੋ ਕੁਛ ਤਾਂ ਸਾਡੇ ਆਪ ਦੇ ਵੀ ਆ, ਕੁਛ ਨੂੰ ਮੈਂ ਜਾਣਦਾ ਵੀ ਆ, ਤਾਂ ਬਹੁਤ ਹੀ ਮਾੜੀ ਘਟਨਾ ਹੈ। ਹਾਂਜੀ।
ਆਮ ਆਦਮੀ ਪਾਰਟੀ ਦਾ ਐਮਐਲਏ ਮੁਲਕ ਸਿੰਘ ਸੀ, ਅਹ ਕਿਵੇਂ ਲੱਗਦਾ ਮਲਹੋਤਰਾ ਸਾਹਿਬ?
ਬਹੁਤ ਹੀ ਮੰਦਭਾਗੀ ਘਟਨਾ ਜੀ, ਸਾਰੇ ਪਿੰਡ 'ਚ ਸੋਗ ਦੀ ਲਹਿਰ ਆ। ਇਹ ਮਤਲਬ ਜੋ ਪੰਜ ਮਹਾਨ ਹਸਤੀਆਂ ਜਿਨ੍ਹਾਂ ਦਾ ਅੱਜ ਇੱਥੇ ਅੰਤਿਮ ਸੰਸਕਾਰ ਹੈ, ਇਹ ਸ਼ੁਰੂ ਤੋਂ ਹੀ ਮਤਲਬ ਕਾਰ ਸੇਵਾ ਵਾਲੇ ਬਾਬਿਆਂ ਨਾਲ ਲਗਭਗ ਹਰੇਕ ਗੁਰਦੁਆਰਾ ਸਾਹਿਬ ਕਿਤੇ ਵੀ ਇੰਡੀਆ 'ਚ ਲੈਂਟਰ ਦੀ ਸੇਵਾ ਤੇ ਜਾਂਦੇ ਹੀ ਰਹਿੰਦੇ ਸੀ। ਉਸੇ ਤਰ੍ਹਾਂ ਹੀ ਇਹ ਪਰਸੋਂ ਬਾਬਾ ਜੀਵਨ ਸਿੰਘ ਜੀ ਦੀ ਬਰਸੀ ਤੇ ਗਏ ਸੀ ਤੇ ਆਉਂਦੇ ਸਮੇਂ ਇਹ ਹਾਦਸਾ ਵਾਪਰਿਆ, ਜੋ ਇੱਕ ਸਰਕਾਰੀ ਹਰਿਆਣਾ ਰੋਡਵੇਜ ਬੱਸ ਨੇ ਟੱਕਰ ਮਾਰੀ, ਉਹਦੇ 'ਚ ਪੰਜ ਜਣਿਆਂ ਦਾ ਜੋ ਦੇਹਾਂਤ ਹੋ ਗਿਆ। ਉਹਨਾਂ ਦੇ ਅੱਜ ਅੰਤਿਮ ਸੰਸਕਾਰ 'ਚ ਸਾਰੇ ਹਲਕੇ 'ਚ ਹੀ ਮਤਲਬ ਸੋਗ ਦੀ ਲਹਿਰ ਆ, ਬਹੁਤ ਦੁੱਖ ਦੀ ਘਟਨਾ।
ਤੁਹਾਡਾ ਪਰਿਵਾਰ ਨਾਲ ਕੀ ਰਿਸ਼ਤਾ ਸੀ?
ਮੇਰੇ ਇਹ 'ਚ ਜੋ ਨਰਿੰਦਰ ਸਿੰਘ ਸੋਢੀ ਜੀ ਹੈ ਜੀ, ਉਹ ਮੇਰੇ ਤਾਇਆ ਜੀ ਸੀ, ਨਰਿੰਦਰ ਸਿੰਘ ਸੋਢੀ ਜੀ। ਹਾਂਜੀ।
ਦੇਖੋ, ਬਹੁਤ ਵੱਡੀ ਮੰਦਭਾਗੀ ਘਟਨਾ ਹੈ। ਕਾਰ ਸੇਵਾ ਵਾਲੇ ਬਾਬਿਆਂ ਦੇ ਨਾਲ ਇਹ ਦੋਨ ਪੰਚਾਰੇ ਪੰਜੇ ਜਿਹੜੀ ਸੰਗਤ ਜਾ ਰਹੀ ਸੀਗੀ, ਆਪਣੀ ਆਸਥਾ ਕਰਕੇ ਉੱਥੇ ਜਾ ਰਹੇ ਸੀ, ਮੱਥਾ ਟੇਕਣ ਜਾ ਰਹੇ ਸੀਗੇ, ਪਰ ਅਚਾਨਕ ਇਹ ਘਟਨਾ ਵਾਪਰ ਜਾਣੀ, ਇਹ ਤੇ ਦੁੱਖ ਪ੍ਰਗਟ ਹੀ ਕੀਤਾ ਜਾ ਸਕਦਾ, ਅਫਸੋਸ ਕੀਤਾ ਜਾ ਸਕਦਾ ਹੈ। ਤੇ ਅਫਸੋਸ ਅੱਜ ਦੇ ਦਿਨ ਤੇ ਸਮੁੱਚੇ ਇਲਾਕੇ ਨੂੰ, ਸਮੁੱਚੇ ਇਲਾਕੇ ਵੱਲੋਂ ਮੈਂ ਇਸ ਸਾਰੇ ਪਰਿਵਾਰਾਂ ਦੇ ਨਾਲ ਦੁੱਖ ਦਾ, ਗਹਿਰੇ ਦੁੱਖ ਦਾ ਇਜ਼ਹਾਰ ਕਰਦਾ ਹਾਂ ਤੇ ਆਸ ਕਰਦਾ ਹਾਂ ਕਿ ਪ੍ਰਮਾਤਮਾ ਸਾਰਿਆਂ ਨੂੰ ਸੁੱਖ ਸ਼ਾਂਤੀ ਬਖਸ਼ੇ।